ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਇੱਕ ਮੁਸਲਮਾਨ ਸੂਫੀ ਫਕੀਰ ਕਮਾਲ ਨੂੰ ਪਰਮਾਤਮਾ ਦੀ ਪ੍ਰਾਪਤੀ ਦੀ ਤਾਂਘ ਲੱਗ ਗਈ ਸੀ। ਉਸਨੇ ਪਰਮਾਤਮਾ ਦੀ ਪ੍ਰਾਪਤੀ ਲਈ ਆਪਣਾ ਘਰ-ਬਾਰ ਛੱਡ ਦਿੱਤਾ ਅਤੇ ਪਰਮਾਤਮਾ ਦੇ ਦਰਸ਼ਨ ਖਾਤਰ ਉਹ ਜੰਗਲਾਂ ਅਤੇ ਪਹਾੜਾਂ ਵਿੱਚ ਚਲਾ ਗਿਆ ਸੀ। ਉਸ ਦੇ ਮਨ ਵਿੱਚ ਪਰਮਾਤਮਾ ਨਾਲ ਮਿਲਣ ਦੀ ਬਹੁਤ ਤੜਪ ਪੈਦਾ ਹੋ ਗਈ ਸੀ, ਪਰ ਬਹੁਤ ਯਤਨ ਕਰਨ ਦੇ ਬਾਵਜੂਦ ਵੀ ਉਸ ਨੂੰ ਆਪਣੀ ਮੰਜ਼ਿਲ ਦਾ ਕੋਈ ਮਾਰਗ ਨਹੀਂ ਮਿਲ ਰਿਹਾ ਸੀ। ਕਸ਼ਮੀਰ ਦੇ ਮਹਾਨ ਵਿਦਵਾਨ ਬ੍ਰਹਮਦਾਸ ਕੋਲ ਵੀ ਉਸਨੇ ਪਹੁੰਚ ਕੀਤੀ। ਪੰਡਤ ਬ੍ਰਹਮਦਾਸ ਨੇ ਵੇਦਾਂ ਸ਼ਾਸਤਰਾਂ ਦਾ ਅਧਿਐਨ ਕਰਕੇ ਗਿਆਨ ਤਾਂ ਬਹੁਤ ਹਾਸਲ ਕੀਤਾ ਹੋਇਆ ਸੀ, ਪਰ ਉਸ ਦੇ ਕੋਲ ਅਨੁਭਵ ਦੀ ਅਣਹੋਂਦ ਸੀ। ਇਸ ਲਈ ਉਹ ਫਕੀਰ ਕਮਾਲ ਦੀ ਤਸੱਲੀ ਨਹੀਂ ਕਰਵਾ ਸਕਿਆ ਅਤੇ ਨਾ ਹੀ ਉਸ ਨੂੰ ਅਧਿਆਤਮਿਕ ਮਾਰਗ ਦਾ ਕੋਈ ਠੋਸ ਗਿਆਨ ਦੇ ਸਕਿਆ। ਕਮਾਲ ਨੇ ਅਖੀਰ ਵਿੱਚ ਪਹਾੜ 'ਤੇ ਇੱਜੜ ਚਰਾ ਰਹੇ ਆਜੜੀਆਂ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਸੁਣੀ। ਗੁਰੂ ਨਾਨਕ ਦੇਵ ਜੀ ਦੀ ਵਡਿਆਈ ਸੁਣ ਕੇ ਉਸ ਨੂੰ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਕਿਸੇ ਮੁੱਦਤਾਂ ਤੋਂ ਪਿਆਸੇ ਮਨੁੱਖ ਨੂੰ ਠੰਡੇ ਮਿੱਠੇ ਜਲ ਦੇ ਝਰਨੇ ਬਾਰੇ ਪਤਾ ਲੱਗ ਗਿਆ ਹੋਵੇ। ਉਹ ਉਸੇ ਸਮੇਂ ਹੀ ਦੌੜ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆ ਗਿਆ ਸੀ। ਜਦ ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੂਰਾਨੀ ਚਿਹਰੇ ਦੇ ਦਰਸ਼ਨ ਕੀਤੇ ਤਾਂ ਉਸਦੇ ਪੂਰੇ ਸਰੀਰ ਵਿੱਚ ਇੱਕ ਅਜੀਬ ਜਿਹੀ ਝਰਨਾਹਟ ਛਿੜ ਗਈ ਸੀ। ਉਸ ਦਾ ਤਨ ਸੀਤਲ ਅਤੇ ਮਨ ਸ਼ਾਂਤ ਹੋ ਗਿਆ ਸੀ। ਉਸ ਦੀ ਭਟਕਣਾ ਸਮਾਪਤ ਹੋ ਗਈ ਸੀ। ਉਸ ਨੂੰ ਗੁਰੂ ਜੀ ਦੇ ਸਰੂਪ ਵਿੱਚ ਹੀ ਪਰਮੇਸ਼ਰ ਦਾ ਪ੍ਰਕਾਸ਼ ਮਹਿਸੂਸ ਹੋ ਰਿਹਾ ਸੀ। ਉਹ ਜਿਸ ਅੰਮ੍ਰਿਤ ਦੀ ਭਾਲ ਵਿੱਚ ਜੰਗਲ ਜੰਗਲ ਵਿੱਚ ਭਟਕ ਰਿਹਾ ਸੀ, ਉਸ ਅੰਮ੍ਰਿਤ ਦਾ ਸਮੁੰਦਰ ਉਸ ਦੇ ਸਾਹਮਣੇ ਸੀ। ਕਮਾਲ ਨੇ ਗੁਰੂ ਜੀ ਦੇ ਚਰਨਾਂ 'ਤੇ ਡੰਡੌਤ ਬੰਦਨਾ ਕੀਤੀ ਅਤੇ ਗੁਰੂ ਜੀ ਦੇ ਅੱਗੇ ਫਰਿਆਦ ਕੀਤੀ ਕਿ ਮਹਾਰਾਜ, ਪਰਮੇਸ਼ਰ ਦੇ ਮਿਲਾਪ ਦੇ ਮਾਰਗ ਬਾਰੇ ਮੈਨੂੰ ਕੁਝ ਸਮਝਾਓ। ਗੁਰੂ ਜੀ ਨੇ ਕਿਹਾ, ਪਰਮਾਤਮਾ ਇੱਕ ਸਮੁੰਦਰ ਹੈ ਜਿਹੜਾ ਪਾਣੀ ਦੀਆਂ ਬੂੰਦਾਂ ਤੋਂ ਬਣਿਆ ਹੋਇਆ ਹੈ।
ਉਸ ਵਿੱਚੋਂ ਪਾਣੀ ਦੀਆਂ ਕੁਝ ਬੂੰਦਾਂ ਭਾਫ਼ ਬਣ ਕੇ ਉੱਡ ਜਾਂਦੀਆਂ ਹਨ। ਉਹ ਭਾਫ਼ ਬੱਦਲਾਂ ਦਾ ਰੂਪ ਧਾਰਨ ਕਰ ਲੈਂਦੀ ਹੈ। ਉਹ ਬੱਦਲ ਬੂੰਦਾਂ ਦੇ ਰੂਪ ਵਿੱਚ ਫਿਰ ਧਰਤੀ 'ਤੇ ਵਰਸਦੇ ਹਨ। ਕੁਝ ਬੂੰਦਾਂ ਧਰਤੀ 'ਤੇ ਵਰਸ ਕੇ ਆਪਣੀ ਹੋਂਦ ਗਵਾ ਲੈਂਦੀਆਂ ਹਨ। ਕੁਝ ਬੂੰਦਾਂ ਨਹਿਰਾਂ ਨਾਲਿਆਂ ਵਿੱਚ ਭਟਕ ਕੇ ਇੱਧਰ ਉੱਧਰ ਚਲੇ ਜਾਂਦੀਆਂ ਹਨ। ਜਿਹੜੀਆਂ ਬੂੰਦਾਂ ਦਰਿਆ ਵਿੱਚ ਪੈ ਕੇ ਮਾਰਗ 'ਤੇ ਚੱਲਦੀਆਂ ਹੋਈਆਂ ਸਮੁੰਦਰ ਵਿੱਚ ਚਲੀਆਂ ਜਾਂਦੀਆਂ ਹਨ, ਉਹ ਸਮੁੰਦਰ ਵਿੱਚ ਸਮਾ ਕੇ ਸਮੁੰਦਰ ਦਾ ਹੀ ਰੂਪ ਹੋ ਜਾਂਦੀਆਂ ਹਨ। ਉਹਨਾਂ ਬੂੰਦਾਂ ਨੂੰ ਫਿਰ ਸਮੁੰਦਰ ਤੋਂ ਅਲੱਗਾ ਕਰਕੇ ਨਹੀਂ ਦੇਖਿਆ ਜਾ ਸਕਦਾ। ਇਸੇ ਤਰ੍ਹਾਂ ਦਾ ਹਾਲ ਸਾਡਾ ਮਨੁੱਖਾਂ ਦਾ ਹੈ। ਕੁਝ ਲੋਕ ਮਨੁੱਖੀ ਜਾਮੇ ਵਿੱਚ ਆ ਕੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹ ਆਪਣਾ ਜੀਵਨ ਅਜਾਈਂ ਗਵਾ ਲੈਂਦੇ ਹਨ ਅਤੇ ਜੀਵਨ ਮਰਨ ਦੇ ਗੇੜ ਵਿੱਚ ਭਟਕਦੇ ਰਹਿੰਦੇ ਹਨ। ਕੁਝ ਲੋਕ ਨਕਲੀ ਗੁਰੂਆਂ ਦੇ ਪਿੱਛੇ ਲੱਗ ਕੇ ਆਪਣੀ ਘਾਲ ਅਜਾਈਂ ਗਵਾ ਲੈਂਦੇ ਹਨ। ਕੁਝ ਹੀ ਖੁਸ਼ਕਿਸਮਤ ਮਨੁੱਖ ਹੁੰਦੇ ਹਨ ਜਿਹੜੇ ਸਮਰੱਥ ਗੁਰੂ ਤੋਂ ਗਿਆਨ ਦੀ ਪ੍ਰਾਪਤੀ ਕਰਕੇ ਸਿਮਰਨ ਅਭਿਆਸ ਕਰਦੇ ਹਨ। ਅਖੀਰ ਵਿੱਚ ਉਹਨਾਂ ਦੀ ਜੋਤ ਪਰਮਾਤਮਾ ਦੀ ਜੋਤ ਨਾਲ ਇੱਕ ਮਿੱਕ ਹੋ ਜਾਂਦੇ ਹਨ। ਉਹਨਾਂ ਦਾ ਜੀਵਨ ਮਰਨ ਦਾ ਗੇੜ ਮੁੱਕ ਜਾਂਦਾ ਹੈ। ਉਹਨਾਂ ਦੀ ਆਤਮਾ ਨੂੰ ਫਿਰ ਕੋਈ ਪਰਮਾਤਮਾ ਤੋਂ ਵੱਖ ਕਰਕੇ ਨਹੀਂ ਦੇਖ ਸਕਦਾ। ਗੁਰੂ ਜੀ ਦੇ ਬਚਨ ਸੁਣ ਕੇ ਕਮਾਲ ਨਿਹਾਲ ਹੋ ਗਿਆ ਸੀ। ਉਸ ਨੇ ਗੁਰੂ ਜੀ ਤੋਂ ਨਾਮਦਾਨ ਦੀ ਪ੍ਰਾਪਤੀ ਕੀਤੀ ਅਤੇ ਉਸ ਨਾਮ ਦਾ ਅਭਿਆਸ ਕਰਨਾ ਸ਼ੁਰੂ ਕਰ ਦਿੱਤਾ ਤੇ ਅੰਤ ਵਿੱਚ ਫਕੀਰ ਕਮਾਲ ਦੀ ਜੋਤ ਉਸ ਪਰਮਾਤਮਾ ਦੀ ਜੋਤ ਵਿੱਚ ਸਮਾ ਗਈ ਸੀ। ਜਿਸ ਸਥਾਨ 'ਤੇ ਸੂਫੀ ਫਕੀਰ ਕਮਾਲ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਸੀ, ਉਸ ਸਥਾਨ 'ਤੇ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਮਟਨ ਸਾਹਿਬ ਸੁਸ਼ੋਭਿਤ ਹੈ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਹੋਰਾਂ ਸੰਗਤਾਂ ਲਈ ਸ਼ੇਅਰ ਕਰ ਦੇਣਾ, ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।